ਜੈ ਵਾਲਮੀਕੀ ਹਰ ਹਰ ਵਾਲਮੀਕੀ ਮੈਂ ਅਛੇ ਪੱਟੀ ਤੂਨਾ ਸਾਹ ਤਰਸਤੋ ਜ਼ਿਲ੍ਹਾ ਪ੍ਰਧਾਨ ਜਿਦਾ ਕੀ ਪਿਛੇ ਦਿਨੀ 27 ਅਕਤੂਬਰ ਚ ਸੰਤ ਸਮਾਜ ਦਾ ਝੰਡਾ ਚੜਾਇਆ ਗਿਆ ਲਾਲ ਰੰਗ ਨਿਸ਼ਾਨ ਦਾ ਤੀਰ ਕਮਾਨ ਮੈਂ ਬਹੁਤ ਹੀ ਆਪਣਾ ਸੰਤ ਸਮਾਜ ਨੂੰ ਹੱਥ ਜੋੜ ਕੇ ਵਧਾਈ ਦੇਣਾ ਆ ਔਰ ਇਦਾਂ ਹੀ ਆਪਣਾ ਸਾਡਾ ਝੰਡਾ ਆ ਲਾਲ ਰੰਗ ਦਾ ਤੇ ਇਦਾਂ ਹੀ ਨਿਸ਼ਾਨ ਝੂਲਦੇ ਰਹਿਣਗੇ ਔਰ ਇਹਨਾਂ ਨੂੰ ਵਧਾਈ ਦੇਣਾ ਲੱਖ ਲੱਖ ਵਧਾਈ ਦੇਣਾ ਆ ਤੇ ਅੱਜ ਇਹ ਪ੍ਰੋਗਰਾਮ ਗੇੜ ਕੀ ਮਾਂ ਗੇੜ ਕੀ ਮਾਸ਼ੇਪ ਕੁਮਾਰ ਜੀ ਲੋਕ ਕੀਤਾ ਗਿਆ ਪ੍ਰੋਗਰਾਮ ਹੈ ਲਾਲ ਝੰਡੇ ਲਾਲ ਝੰਡੇ ਦੀ ਖੁਸ਼ੀ ਦੇ ਵਿੱਚ ਉਹਨਾਂ ਨੇ ਪ੍ਰੋਗਰਾਮ ਕਰਾਇਆ ਆ ਤੇ ਜਿੰਨਾ ਕੁ ਦਸਾ ਆ ਜੀ ਲਾਲ ਝੰਡੇ ਦੇ ਦੇਖੋ ਜੀ ਤੁਸੀਂ ਆਪ ਹੀ ਦੇ ਦੇ ਕਿੰਨਾ ਯੂਥ ਕਿੰਨਾ ਯੂਥ ਇਕੱਠਾ ਆਇਆ ਦਾ ਹੈ ਕਿੰਨਾ ਉਹਨਾਂ ਨੂੰ ਖੁਸ਼ੀ ਹੈ ਕਿ ਲਾਲ ਝੰਡਾ ਆ ਆਪਣਾ ਲੜਾਇਆ ਗਿਆ ਆ ਹੋਰ ਬੜੀ ਜਗ੍ਹਾ ਆਪਣਾ ਲੋਕੀ ਖੁਸ਼ ਹੋ ਗਏ ਆ ਕਿ ਲਾਲ ਝੰਡਾ ਲੜਾਇਆ ਗਿਆ ਹੋਰ ਵੀ ਬਾਦੂ ਮੀਟਿੰਗਾਂ ਹੋਣਗੀਆਂ ਕਿ ਲਾਲ ਝੰਡੇ ਦੀ ਖੁਸ਼ੀ ਦਾ ਸਾਰੇ ਕਿਤੇ ਆਪਣਾ ਦੇਖੋ ਜੀ ਇਹ ਘੱਲ ਤੇ ਪਹਿਲੀ ਮੀਟਿੰਗ ਹਲੇ ਤੇ ਕਿੰਨੇ ਹਜ਼ਾਰਾਂ ਮੀਟਿੰਗਾਂ ਹੋਈ ਨਹੀਂ ਆਇਆ ਤੇ ਲਾਲ ਝੰਡੇ ਲਾਲ ਝੰਡੇ ਚਾ ਲਾਇਆ ਗਿਆ ਆ ਉਦੀ ਕੁਝ ਨਾ ਬੜੀਆ ਮੀਟਿੰਗ ਹੋਣੀ ਆਇਆ ਤੇ ਵਾਦੂ ਉਹ ਸ਼ਹਿਰ ਦੇ ਵਿੱਚ ਕੁਝ ਲੋਕਾਂ ਨੇ ਖੁਸ਼ ਹੋਣ ਆਇਆ